ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਦੀਵਾਲੀ ਦਾ ਵਲੌਗ। ਦੀਵਾਲੀ ਵਾਲੇ ਦਿਨ ਮੈਂ ਕੁਝ ਵੀਡੀਓ ਕਲਿੱਪਸ ਸ਼ੂਟ ਕਰੀਆਂ ਸੀਗੀਆਂ, ਜਿੰਨੀਆਂ ਕਿ ਮੇਰੇ ਤੋਂ ਹੋ ਪਾਈਆਂ। ਸੋ ਅੱਜ ਉਹ ਵਲੌਗ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਵਲੌਗ ਹੋ ਤਾਂ ਗਿਆ ਲੇਟ ਦੀਵਾਲੀ ਵਾਲਾ, ਕਿਉਂਕਿ ਮੈਂ ਬਹੁਤ ਜ਼ਿਆਦਾ ਬਿਜ਼ੀ ਚੱਲ ਰਹੀ ਸੀ, ਬਹੁਤ ਜ਼ਿਆਦਾ ਬਿਜ਼ੀ ਸੀ। ਜੇ ਮੈਨੂੰ ਘੰਟਾ ਦੋ ਘੰਟੇ ਟਾਈਮ ਲੱਗਦਾ ਸੀਗਾ ਤਾਂ ਮੈਨੂੰ ਆਏਂ ਹੁੰਦਾ ਸੀ ਮੈਂ ਰੈਸਟ ਕਰ ਲਾਂ, ਵੀ ਚਲੋ ਵਲੌਗ ਦੀ ਐਡੀਟਿੰਗ ਫੇਰ ਕਰੂੰਗੀ। ਐਡੀਟਿੰਗ ਨਹੀਂ ਹੋ ਪਾਈ ਮੇਰੇ ਤੋਂ। ਬਾਅਦ ਥੋੜਾ ਜਿਹਾ ਟਾਈਮ ਮੈਂ ਫ੍ਰੀ ਹੁੰਦੀ ਸੀ, ਉਸ ਟਾਈਮ 'ਚ ਮੈਂ ਆਪਣਾ ਰੈਸਟ ਕਰਦੀ ਹੁੰਦੀ ਸੀ। ਬਹੁਤ ਹੀ ਜ਼ਿਆਦਾ ਬਿਜ਼ੀ ਸੀਗਾ। ਤੇ ਅੱਜ ਮੇਰਾ ਫਾਈਨਲੀ ਟਾਈਮ ਲੱਗਿਆ ਇਹ ਵੀਡੀਓ ਐਡਿਟ ਕਰਨ ਦਾ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦਾ, ਸ਼ੂਟ ਕਰੀ ਪਈ ਹੈ ਥੋੜਾ ਜਿਹਾ। ਤੁਹਾਡੇ ਨਾਲ ਵੀਡੀਓ ਮੈਂ ਦੀਵਾਲੀ ਵਾਲੀ ਅੱਜ ਸ਼ੇਅਰ ਕਰ ਰਹੀ ਹਾਂ। ਤੁਸੀਂ ਦੇਖੋ ਦੀਵਾਲੀ ਵਾਲੀ ਵੀਡੀਓ, ਕਿਵੇਂ ਅਸੀਂ ਦੀਵਾਲੀ ਸੈਲੀਬ੍ਰੇਟ ਕੀਤੀ। ਇਸ ਵਾਰ ਦੀਵਾਲੀ ਬਹੁਤ ਜ਼ਿਆਦਾ ਇੰਜੋਏ ਕਰੀ, ਬਹੁਤ ਜ਼ਿਆਦਾ ਮਸਤੀ ਕਰੀ, ਫਨ ਕੀਤਾ, ਬਹੁਤ ਮਜ਼ਾ ਆਇਆ ਆਹ ਵਾਲੀ ਦੀਵਾਲੀ ਤੇ, ਕਿਉਂਕਿ ਭੂਆ ਜੀ ਹੋਰਾਂ ਦੀ ਫੈਮਿਲੀ ਆਈ ਹੋਈ ਸੀ, ਉਸ ਕਰਕੇ ਨਾ ਫਿਰ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ। ਤੇ ਤੁਸੀਂ ਇੰਜੋਏ ਕਰੋ ਹੁਣ ਦੀਵਾਲੀ ਵਾਲੀ ਵੀਡੀਓ। ਇਹ ਨਾ ਦੁਪਹਿਰ ਦਾ ਟਾਈਮ ਸੀ ਦੀਵਾਲੀ ਵਾਲੇ ਦਿਨ, ਲਗਭਗ ਟਾਈਮ ਹੋਊਗਾ ਪੌਣੇ ਤਿੰਨ, ਤਿੰਨ ਦੇ ਕਰੀਬ। ਅਸੀਂ ਬਾਜ਼ਾਰੋਂ ਆਏ ਸੀ ਇੱਕ ਦੋ ਕੰਮ ਕਰਕੇ, ਸਾਰੇ ਜਾਣੇ ਚਲੇ ਗਏ ਸੀ ਬਾਜ਼ਾਰ। ਤੇ ਉਸ ਤੋਂ ਬਾਅਦ ਆ ਕੇ ਘਰੇ ਬਣਾਏ ਪੀਜ਼ਾ। ਪੀਜ਼ਾ ਬੇਸ ਪਏ ਸੀ ਘਰੇ ਆਲਰੇਡੀ ਲਿਆਂਦੇ ਦਵਿੰਦਰ ਨੇ ਪਹਿਲਾਂ ਹੀ, ਪੀਜ਼ਾ ਬਣਾਏ ਤੇ ਫਿਰ ਨਾਲ ਕੁਝ ਫਰੈਂਚ ਫਰਾਈਜ਼ ਤੇ ਨਗੇਟਸ ਬਣਾਏ ਸੀਗੇ, ਕਿਉਂਕਿ ਸਵੇਰੇ ਮੇਰਾ ਪਲਾਨ ਸੀ, ਸਵੇਰੇ ਮੈਂ ਸਬਜ਼ੀ ਰੋਟੀ ਬਣਾ ਲਈ ਸੀ, ਕੋਫਤਿਆਂ ਦੀ ਸਬਜ਼ੀ ਬਣਾਈ ਸਵੇਰੇ, ਨਾਲ ਫੁਲਕਾ ਬਣਾ ਲਿਆ ਸੀ। ਫਿਰ ਪਰੌਂਠੇ ਨਹੀਂ ਬਣਾਈ ਸਵੇਰੇ। ਮੈਂ ਕਿਹਾ ਚਲੋ ਫਿਰ ਦੁਪਹਿਰੇ ਇਹੋ ਜਿਹਾ ਕੁਝ ਖਾਣਾ ਵੀ ਸਵੇਰੇ ਸਾਦੀ ਰੋਟੀ ਖਾ ਲਈਏ। ਫਿਰ ਦੁਪਹਿਰੇ ਅਸੀਂ ਆਹ ਸਨੈਕਸ ਵਗੈਰਾ ਖਾਧੇ, ਪੀਜ਼ਾ ਬਣਾਈ ਤੇ ਸਾਰੇ ਇੰਜੋਏ ਕਰ ਰਹੇ ਸੀ ਬੈਠੇ। ਮੈਂ ਨਾਲ ਦੀ ਨਾਲ ਬਣਾ ਰਹੀ ਸੀ ਔਰ ਮੇਰੇ ਨਾਲ ਮੇਰੇ ਬੇਟੇ ਨੇ ਬਹੁਤ ਹੈਲਪ ਕਰਾਈ। ਪੀਜ਼ਾ ਬੇਸ ਸਾਰੇ ਉਸੇ ਨੇ ਹੀ ਤਿਆਰ ਕਰੇ, ਸਬਜ਼ੀਆਂ, ਚੀਜ਼, ਸੌਸਿਸ ਵਗੈਰਾ ਲਗਾ ਕੇ। ਇੰਨਾ ਕੁ ਕਰ ਲੈਂਦਾ, ਮੇਰੀ ਹੈਲਪ ਬਹੁਤ ਵਧੀਆ ਕਰਦਾ ਵਾ ਉਹ। ਜੇ ਮੈਨੂੰ ਕਹਿ ਵੀ ਬੇਟੇ ਕਿਚਨ ਜਾ ਕੇ ਮੇਰੇ ਨਾਲ ਕੁਛ ਨਾ ਕੁਛ ਹੈਲਪ ਕਰਵਾ ਦੇ, ਬਸ ਇੱਕ ਆਵਾਜ਼ ਤੇ ਉਹਨੇ ਆ ਜਾਣਾ ਤੇ ਉਹਨੇ ਸਾਰਾ ਕੰਮ ਸੰਭਾਲ ਲੈਣਾ, ਸਰਵ ਵੀ ਕਰਨਾ। ਪੀਜ਼ਾ ਬੇਸ ਵੀ ਉਹਨੇ ਸਾਰੇ ਤਿਆਰ ਕਰੇ, ਅਵਨ 'ਚ ਰੱਖੇ, ਕੱਟੇ, ਉੱਪਰ ਸੀਜ਼ਨਿੰਗਸ ਲਗਾਈਆਂ, ਕੱਟ ਕਰ ਕਰਕੇ ਪੀਜ਼ਾ ਸਰਵ ਕੀਤਾ। ਬਹੁਤ ਹੈਲਪ ਹੋ ਜਾਂਦੀ ਜੇ ਇੱਕ ਜਣਾ ਆਪਾਂ ਨੂੰ ਇਸ ਤਰ੍ਹਾਂ ਦਾ ਫੈਮਿਲੀ 'ਚ ਮਿਲ ਜੇ ਨਾ ਹੈਲਪ ਕਰਨ ਵਾਲਾ, ਕਿਉਂਕਿ ਇੱਕ ਬੰਦਾ ਤਾਂ ਗੈਸ ਤੇ ਹੋਊ ਜੇ ਕੁਛ ਚੀਜ਼ ਬਣ ਰਹੀ ਆ, ਸਰਵ ਵੀ ਕਰਨਾ। ਉਧਰੋਂ ਮੈਂ ਅਵਨ 'ਚ ਪੀਜ਼ਾ ਵੀ ਬਣਨੇ ਰੱਖੇ ਸੀ ਨਾਲ ਦੀ ਨਾਲ, ਤੇ ਨਾਲ ਦੀ ਨਾਲ ਮੈਂ ਕੜਾਹੀ ਵਿੱਚ ਸਨੈਕਸ ਵੀ ਫਰਾਈ ਕਰਨੇ ਰੱਖ ਲਏ ਸੀ। ਸਨੈਕਸ ਇਹ ਫਰੋਜ਼ਨ ਸੀ, ਮੈਂ ਘਰੇ ਨਹੀਂ ਤਿਆਰ ਕਰੇ, ਫਰੋਜ਼ਨ ਪੈਕੇਟ ਲਿਆਂਦੇ ਹੋਏ ਸੀ। ਬਸ ਉਹਨਾਂ ਨੂੰ ਪਹਿਲਾਂ ਮੈਂ ਮਾਈਕ੍ਰੋਵੇਵ 'ਚ ਨਾਰਮਲ ਟੈਂਪਰੇਚਰ ਤੇ ਕਰ ਲਿਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮੈਂ ਆਇਲ 'ਚ ਫਰਾਈ ਕਰ ਰਹੀ ਹਾਂ। ਫਿਰ ਪਹਿਲਾਂ ਆਪਾਂ ਇਹਨੂੰ ਟੈਂਪਰੇਚਰ ਇਹਦਾ ਨਾਰਮਲ ਕਰ ਲਈਏ ਮਾਈਕ੍ਰੋਵੇਵ 'ਚ, ਫਿਰ ਫਰਾਈ ਕਰਨ ਵੇਲੇ ਇੱਕ ਤਾਂ ਛਿੱਟੇ ਜਿਹੇ ਨਹੀਂ ਬਹੁਤ ਜ਼ਿਆਦਾ ਪੈਂਦੇ, ਪਾਣੀ ਦੇ ਉੱਪਰ ਬਰਫ਼ ਜਿਹੜੀ ਹੁੰਦੀ ਆ ਉਹ ਡੀਫਰੋਸਟ ਹੋ ਜਾਂਦੀ ਆ, ਤੇ ਨਾਲੇ ਟਾਈਮ ਵੀ ਘੱਟ ਲੱਗਦਾ। ਫਿਰ ਤੇਲ ਦਾ ਟੈਂਪਰੇਚਰ ਵੀ ਇੱਕਦਮ ਬਹੁਤ ਜ਼ਿਆਦਾ ਠੰਡਾ ਨਹੀਂ, ਡਾਊਨ ਨਹੀਂ ਆਉਂਦਾ ਹੈਗਾ। ਇਸ ਤਰ੍ਹਾਂ ਮੈਂ ਸਨੈਕਸ ਕਰ ਰਹੀ ਸੀ ਫਰਾਈ। ਇਹ ਵੈਸੇ ਏਅਰ ਫਰਾਇਰ 'ਚ ਵੀ ਬਣ ਜਾਂਦੇ, ਪਰ ਫਿਰ ਟਾਈਮ ਬਹੁਤ ਜ਼ਿਆਦਾ ਲੱਗਣਾ ਸੀ। ਇੱਕ ਅਵਨ ਚੱਲ ਰਿਹਾ ਸੀ, ਇੱਕ ਨਾਲ ਏਅਰ ਫਰਾਇਰ, ਤੇ ਸ਼ੈਲਫ ਵੀ ਕਿਚਨ ਦੀ ਰੁਕ ਜਾਣੀ ਸੀ।
ਤੇ ਇਸ ਕਰਕੇ ਮੈਂ ਸੋਚਿਆ ਚਲੋ ਫਰਾਈ ਕਰ ਲੈਂਦੇ ਹਾਂ, ਫਰਾਈ ਜਲਦੀ ਹੋ ਜਾਣਗੇ, ਏਅਰ ਫਰਾਈ ਥੋੜਾ ਟਾਈਮ ਲੱਗੂਗਾ। ਤੇ ਸਾਰੇ ਬੈਠੇ ਇੰਜੋਏ ਕਰ ਰਹੇ ਸੀ, ਬਹੁਤ ਹੀ ਜ਼ਿਆਦਾ ਮਜ਼ਾ ਆਇਆ। ਕੋਈ ਵੀ ਚੀਜ਼ ਜੋ ਆਪਾਂ ਖਾਂਦੇ ਹਾਂ, ਅਲੱਗ ਤੋਂ ਕੁਝ ਬਣਾਉਂਦੇ ਹਾਂ ਆਪਾਂ ਘਰੇ, ਹਨਾ, ਜਦੋਂ ਆਪਣੇ ਘਰੇ ਕੋਈ ਗੈਸਟ ਗੈਸਟ ਆਏ ਹੋਣ, ਰਿਸ਼ਤੇਦਾਰ ਆਏ ਹੋਣ, ਤਾਂ ਆਪਾਂ ਇਕੱਠੇ ਬਹਿ ਕੇ ਖਾਈਏ ਤੇ ਨਾਲ ਨਾਲ ਗੱਲਾਂ ਕਰੀਏ, ਉਹ ਚੀਜ਼ ਖਾਣ ਦਾ ਮਜ਼ਾ ਦੁੱਗਣਾ ਹੋ ਜਾਂਦਾ ਗਾ। ਵੀ ਨਾਲ ਨਾਲ ਤੁਸੀਂ ਗੱਲਾਂ ਕਰੋ, ਨਾਲ ਨਾਲ ਖਾਓ। ਬਹੁਤ ਹੀ ਇੰਜੋਏ ਕੀਤਾ ਉਸ ਦਿਨ, ਦਿਵਾਲੀ ਵਾਲੇ ਦਿਨ, ਕਿਉਂਕਿ ਉਸ ਦਿਨ ਭੂਆ ਜੀ ਹੋਰੀ ਵੀ ਸਾਰੀ ਫੈਮਿਲੀ ਘਰੇ ਸੀ। ਨਹੀਂ ਅਦਰਵਾਈਜ਼ ਚਲੋ ਇਹ ਤਾਂ ਆਪਣਾ ਸਵੇਰੇ ਬ੍ਰੇਕਫਾਸਟ ਕਰਕੇ ਚਲੇ ਜਾਂਦੇ ਨੇ, ਉਸ ਤੋਂ ਆਪਦੇ ਕੰਮ ਧੰਦੇ ਕਰਦੇ ਨੇ, ਫਿਰ ਸ਼ਾਮ ਤੱਕ ਹੀ ਆਉਂਦੇ ਨੇ ਡਿਨਰ ਟਾਈਮ ਤੱਕ। ਤੇ ਪਰ ਉਸ ਦਿਨ ਸਾਰਾ ਦਿਨ ਘਰੇ ਸੀ, ਅਸੀਂ ਇਕੱਠੇ ਰਹੇ, ਇਕੱਠੇ ਖਾਧਾ ਪੀਤਾ ਤੇ ਬਹੁਤ ਜ਼ਿਆਦਾ ਇੰਜੋਏ ਕੀਤਾ, ਫਨ ਕੀਤਾ। ਤੇ ਉਸ ਤੋਂ ਬਾਅਦ ਸ਼ਾਮ ਨੂੰ ਅਸੀਂ ਖੇਤ ਦੀਵੇ ਲਾਉਣ ਗਏ ਸੀਗੇ ਤੇ ਫਰਾਈਸ ਵੀ ਹੌਲੀ ਹੌਲੀ ਫਰਾਈ ਹੋ ਰਹੀਆਂ ਸੀ, ਕਾਫੀ ਜ਼ਿਆਦਾ ਸੀ ਹੈ ਨਾ, ਨਗਟਸ ਵੀ ਕਾਫੀ ਜ਼ਿਆਦਾ ਸੀ। ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਮਕੈਨ ਦੇ ਫਰਾਈਸ ਤੇ ਨਗਟਸ, ਵੈਜੀ ਨਗਟਸ ਤੇ ਚਿਲੀ ਗਾਰਲਿਕ ਨਗਟਸ ਹੋ ਗਏ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇਗੇ। ਫਰੋਜ਼ਨ ਹੁੰਦੇ ਨੇ, ਫਰੀਜ਼ਰ 'ਚ ਰੱਖ ਲਓ ਲਿਆ ਕੇ, ਬਿਲਕੁਲ ਖਰਾਬ ਨਹੀਂ ਹੁੰਦੇ। ਜਦੋਂ ਵੀ ਕੋਈ ਗੈਸਟ ਆਉਣ ਜਾਂ ਤੁਸੀਂ ਆਪਣਾ ਵੀ ਕਦੇ ਦਿਲ ਕਰੇ ਤਾਂ ਤੁਸੀਂ ਬਣਾ ਕੇ ਖਾ ਸਕਦੇ ਹੋ। ਏਅਰ ਫਰਾਇਰ 'ਚ ਵੀ ਅੱਛੇ ਬਣ ਜਾਂਦੇ ਨੇ, ਪਰ ਉਸ ਦਿਨ ਮੈਨੂੰ ਫਿਰ ਥੋੜੀ ਜਲਦੀ ਸੀ, ਮੈਂ ਕਿਹਾ ਚਲੋ ਫਰਾਈ ਕਰ ਲੈਂਦੇ ਹਾਂ। ਪੀਜ਼ਾਸ ਵੀ ਨਾਲ ਨਾਲ ਬਣ ਕੇ ਨਿਕਲ ਜਾਂਦੇ ਸੀ ਅਵਨ ਵਿੱਚੋਂ। ਇੱਕ ਪਹਿਲੇ ਪੀਜ਼ਾ ਤੇ ਜ਼ਰੂਰ ਟਾਈਮ ਲੱਗਦਾ, ਫਿਰ ਉਸ ਤੋਂ ਬਾਅਦ ਬਣਨ ਲੱਗ ਜਾਂਦੇ ਨੇ। ਜਿਵੇਂ ਅਵਨ ਅੱਛੀ ਤਰ੍ਹਾਂ ਗਰਮ ਹੋ ਜਾਂਦਾ, ਫਿਰ ਚਲੋ ਟਾਈਮ ਨਹੀਂ ਲੱਗਦਾ ਹੈਗਾ ਬਣਨ ਤੇ। ਏਅਰ ਫਰਾਇਰ 'ਚ ਵੀ ਬਹੁਤ ਅੱਛੇ ਬਣ ਜਾਂਦੇ ਨੇ, ਫਿਰ ਮੈਂ ਅਵਨ ਹੀ ਯੂਜ਼ ਕੀਤਾ, ਮੈਂ ਕਿਹਾ ਚੱਲ ਅਵਨ 'ਚ ਹੀ ਪੀਜ਼ਾ ਬਣਾਉਣੇ ਹੈਗੇ। ਉਸ ਤੋਂ ਨਾ ਚੀਜ਼ ਦਾ ਜਿਹੜਾ ਕਲਰ ਹੁੰਦਾ ਬਰਾਊਨਿਸ਼ ਜਿਹਾ ਹੋ ਜਾਂਦਾ, ਬੜਾ ਅੱਛਾ ਲੱਗਦਾ ਤੇ ਟੇਸਟ ਬਹੁਤ ਵਧੀਆ ਬਣਦਾ ਪੀਜ਼ੇ ਦਾ। ਤੇ ਬੇਟਾ ਕਰ ਰਿਹਾ ਸੀ ਸਰਵ। ਇੰਨਾ ਕੰਮ ਇਹ ਸੰਭਾਲ ਲੈਂਦਾ, ਮੇਰੀ ਬਹੁਤ ਹੈਲਪ ਹੋ ਜਾਂਦੀ। ਕਈ ਵਾਰ ਗੈਸਟ ਆਉਂਦੇ ਨਾ, ਕੋਈ ਕਰੋਕਰੀ ਕੱਢਣੀ, ਵਾਪਸ ਉੱਥੇ ਸਾਫ਼ ਕਰਕੇ ਟਿਕਾਉਣੇ ਟਿਕਾਉਣੀ, ਡਾਈਨਿੰਗ ਟੇਬਲ ਤੇ ਕੋਈ ਚੀਜ਼ ਰੱਖਣੀ, ਖਾਣਾ ਸਰਵ ਕਰਨਾ, ਤੇ ਮੇਰੀ ਬਹੁਤ ਹੈਲਪ ਹੋ ਜਾਂਦੀ ਹੈ ਫਿਰ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਸ਼ਾਮ ਨੂੰ ਅਸੀਂ ਚਾਹ ਪੀ ਕੇ ਸ਼ਾਮ ਦੀ ਤੇ ਚਲੇ ਗਏ ਸੀ ਖੇਤ ਦੀਵੇ ਲਾਉਣ। ਖੇਤ ਦੀਵੇ ਲਾਏ, ਜਿਵੇਂ ਦਿਵਾਲੀ ਦਾ ਆਪਾਂ ਹੁੰਦਾ ਨਾ, ਗੁਰੂ ਘਰ ਵੀ ਜਾਂਦੇ ਹਾਂ ਦੀਵੇ ਲਾਉਣੇ ਆ, ਖੇਤ ਵੀ ਜਾਂਦੇ ਹਾਂ ਆਪਣੇ ਦੀਵੇ ਲਾਉਣੇ ਆ, ਸੁੱਖ ਵਾਸਤੇ ਵੀ ਹੈ ਨਾ, ਚੜ੍ਹਦੀ ਕਲਾ ਵਾਸਤੇ ਵੀ, ਸੁੱਖ ਰਹੇ ਸਾਰੇ ਪਾਸੇ। ਤੇ ਖੇਤ ਚਲੇ ਗਏ ਅਸੀਂ ਦੀਵੇ ਲਾਉਣ ਤੇ ਦੀਵੇ ਲਾਉਂਦੇ ਲਾਉਂਦੇ ਵੀ ਬਹੁਤ ਜ਼ਿਆਦਾ ਮਜ਼ਾ ਕੀਤਾ। ਜਿਹੜਾ ਖੇਤਾਂ ਦਾ ਵਿਊ ਹੁੰਦਾ ਇੰਨਾ ਜ਼ਿਆਦਾ ਵਧੀਆ ਲੱਗਦਾ, ਖੇਤਾਂ ਦਾ ਵਿਊ ਬਹੁਤ ਹੀ ਜ਼ਿਆਦਾ ਅੱਛਾ ਲੱਗਦਾ। ਤੇ ਫਿਰ ਇੱਕ ਖੇਤ ਤੋਂ ਦੂਜੇ ਖੇਤ ਗਏ, ਬੜਾ ਹੀ ਅੱਛਾ ਲੱਗ ਰਿਹਾ ਸੀ ਵਿਊ ਖੇਤ ਦਾ ਨਾ, ਬਹੁਤ ਮਜ਼ਾ ਆ ਰਿਹਾ ਸੀ। ਭੂਆ ਜੀ ਨੇ ਆਪਣੇ ਟਾਈਮ ਦੀਆਂ ਗੱਲਾਂ ਯਾਦ ਕਰੀਆਂ ਵੀ ਇੱਧਰ ਅਸੀਂ ਨਰਮਾ ਚੁਗਣ ਆਉਂਦੇ ਹੁੰਦੇ ਸੀ, ਇੱਧਰ ਆਏ ਸੀ, ਇੱਧਰ ਆਏ ਸੀ, ਐਂ ਕੀਤਾ ਸੀ, ਐਂ ਕਰਦੇ ਹੁੰਦੇ ਸੀ। ਉਹ ਆਪਣਾ ਪੁਰਾਣੀਆਂ ਗੱਲਾਂ, ਪੁਰਾਣਾ ਸਮਾਂ ਵੀ ਯਾਦ ਆ ਜਾਂਦਾ। ਉਹ ਐਸੇ ਵੈਸੇ ਖੇਤ ਅਸੀਂ ਬਹੁਤ ਘੱਟ, ਮੈਂ ਤਾਂ ਸਿਰਫ ਦਿਵਾਲੀ ਵੇਲੇ ਹੀ ਦੀਵੇ ਲਾਉਣ ਜਾਂਦੀ ਹੁੰਦੀ ਹਾਂ।
ਦੋ ਤਿੰਨ ਵਾਰੀ ਠੀਕ ਕਰਾਇਆ।
ਲੌਕ ਹੈ, ਖੋਲੋ। ਚਲੋ ਜੀ, ਪਾਣੀ ਕਿਵੇਂ ਆਇਆ ਪਿਆ?
ਪਾਣੀ ਪੈਰ ਪੂਰ ਤੋਂ।
ਆ ਜੀਪ ਕਿਹਦੀ ਖੜੀ ਆ? ਹੈ
ਜੀਪ ਫਿਲਮਾਂ ਵਾਲਿਆਂ ਦੀ।
ਫਿਲਮਾਂ ਵਾਲੇ ਦੀ ਲੱਗਦਾ, ਤਾਂ ਹੀ ਐਵੇਂ ਸ਼ੂਟਿੰਗ ਹੁੰਦੀ ਹੁੰਦੀ ਆ ਹਨਾ।
ਆਦਨਪੁਰ ਵਾਲੀ।
ਅੱਛਾ,
ਹਾਂ,
ਸ਼ੂਟਿੰਗ ਵਾਲੀ ਲੱਗਦੀ ਆ ਤਾਂ।
ਆਦਨਪੁਰ ਵਾਲੀ ਉਹਨਾਂ ਦੀ ਮੋਟਰਸਾਈਕਲ ਵਗੈਰਾ ਉਹ ਆ ਗਈ ਕੰਬਾਈਨ ਉਹਨਾਂ ਦੀ।
ਕਾਫੀ ਪੁਰਾਣਾ ਮਾਡਲ ਲੱਗਦਾ ਹਨਾ ਜੀ।
ਪੁਰਾਣਾ ਇਹ ਤਾਂ। ਹਾਂ ਹਾਂ।
ਚਾਬੀ ਨਹੀਂ ਆਂਦੀ ਹੁਣ ਕਾਹਦੀ?
ਆ ਦੇਖੋ, ਐਕਟਿਵਾ ਵੀ ਖੜੀ ਹੈ, ਮੋਟਰਸਾਈਕਲ ਵੀ ਖੜਾ।
ਕੀ ਕਰਨਾ ਹੁਣ ਤੂੰ?
ਤੇ ਹੁਣ ਆ ਗਏ ਸੀਗੇ ਦੂਜੇ ਖੇਤ। ਇੱਥੇ ਨਾ ਇਹ ਛੋਟਾ ਜਿਹਾ ਇੱਕ ਫਾਰਮ ਹਾਊਸ ਟਾਈਪ ਬਣਾਇਆ ਹੋਇਆ। ਚਲੋ ਅੱਗੇ ਗੇਟ ਹੈਗਾ ਤੇ ਚਾਰੇ ਪਾਸੇ ਕੰਧ ਵਗਲੀ ਹੋਈ ਹੈ ਤੇ ਗੇਟ ਲੌਕ ਹੋ ਜਾਂਦਾ। ਅੰਦਰ ਦੋ ਰੂਮਸ ਵੀ ਬਣੇ ਹੋਏ ਨੇ, ਬਰਾਂਡਾ ਵੀ ਹੈਗਾ ਤੇ ਰੂਮਸ ਦੇ ਵਿੱਚ ਰਹਿਣ ਦੀ ਫੈਸਿਲਿਟੀ ਵੀ ਹੈਗੀ। ਜੇ ਕਿਸੇ ਨੇ ਰਹਿਣਾ ਰਹਿ ਸਕਦੇ ਨੇ। ਜਿਵੇਂ ਜੀਰੀ ਲਗਾਉਣ ਆਉਂਦੇ ਨੇ ਉਦੋਂ ਲੇਬਰ ਨੇ ਰਹਿਣਾ, ਲੇਬਰ ਵੀ ਰਹਿ ਲੈਂਦੀ ਆ। ਤੇ ਹੁਣ ਜਿਵੇਂ ਮਸ਼ੀਨ ਵਾਲੇ ਰਹਿੰਦੇ ਨੇ ਤੇ ਜੀਰੀ ਵੱਢਦੇ ਨੇ, ਮਸ਼ੀਨ ਵਾਲੇ ਇੱਥੇ ਸਟੇ ਕਰਦੇ ਨੇ, ਫਿਰ ਇੱਥੇ ਰਹਿ ਲੈਂਦੇ ਹੁੰਦੇ ਨੇਗੇ। ਤੇ ਖੇਤ ਦੀਵੇ ਲਗਾ ਕੇ ਉਸ ਤੋਂ ਬਾਅਦ ਸ਼ਾਮ ਨੂੰ ਫਿਰ ਗੁਰਦੁਆਰੇ ਗਏ ਦੀਵੇ ਲਗਾਉਣ। ਤੇ ਖੇਤ ਆਉਣ ਤੋਂ ਪਹਿਲਾਂ ਮੈਂ ਸ਼ਾਮ ਨੂੰ ਹਲਕੀ ਮੂੰਗੀ ਦਾਲ ਬਣਾਈ ਸੀ, ਕਿਉਂਕਿ ਸਭ ਦਾ ਕਹਿਣਾ ਸੀ ਕਿ ਦੁਪਹਿਰੇ ਫਰਾਈਡ ਖਾ ਲਿਆ, ਪੀਜ਼ਾ ਵੀ ਹੈਵੀ ਹੋ ਗਿਆ, ਵੀ ਹੁਣ ਸ਼ਾਮ ਨੂੰ ਕੁਛ ਹਲਕਾ ਕਰੋ। ਤੇ ਫਿਰ ਮੈਂ ਸ਼ਾਮ ਨੂੰ ਮੂੰਗੀ ਦੀ ਹਲਕੀ ਦਾਲ ਬਣਾ ਲਈ ਸੀ। ਮੈਨੂੰ ਵੀ ਐਂ ਲੱਗਿਆ ਵੀ ਤਿਉਹਾਰ ਕੁਛ ਵਧੀਆ ਸਬਜ਼ੀਆਂ ਹੋਣੀਆਂ ਚਾਹੀਦੀਆਂ ਨੇ, ਪਰ ਫਿਰ ਸਾਰੇ ਕਹਿੰਦੇ ਵੀ ਸ਼ਾਮ ਨੂੰ ਬਿਲਕੁਲ ਹਲਕੀ ਦਾਲ ਰੱਖੋ, ਕਿਉਂਕਿ ਮਿਠਾਈਆਂ ਵੀ ਨਾਲ ਚੱਲ ਰਹੀਆਂ ਸੀ, ਖਾਣ ਪੀਣ ਚੱਲੀ ਜਾਂਦਾ ਸੀ, ਵੀ ਖਾਣਾ ਬਿਲਕੁਲ ਹਲਕਾ ਹੋਵੇ ਸ਼ਾਮ ਦਾ, ਵੀ ਜਲਦੀ ਹਜਮ ਆ ਜਾਏ। ਵੈਸੇ ਮੂੰਗੀ ਦਾਲ ਵੀ ਬਹੁਤ ਟੇਸਟੀ ਬਣ ਬਣਦੀ ਹੈ, ਅੱਛੀ ਲੱਗਦੀ ਕਦੇ ਕਦਾਈ ਤਾਂ, ਖਾਸ ਕਰ ਜਦੋਂ ਹੈਵੀ ਖਾਧਾ ਹੋਵੇ ਨਾ, ਉਸ ਤੋਂ ਬਾਅਦ ਦਾਲ ਖਾਣ ਨੂੰ ਮੱਲੂ ਮੱਲੀ ਦਿਲ ਕਰਦਾ ਵੀ ਹਲਕੀ ਦਾਲ ਖਾਈਏ। ਤੇ ਫਿਰ ਗੁਰਦੁਆਰੇ ਦੀਵੇ ਲਗਾਏ। ਗੁਰਦੁਆਰੇ ਦੀਵੇ ਲਗਾਉਣ ਤੋਂ ਬਾਅਦ ਹੋ ਗਿਆ ਸੀ ਘਰੂੰਡੀ ਦਾ ਟਾਈਮ, ਵੀ ਘਰੂੰਡੀ ਲਗਾ ਲਈਏ। ਕਈ ਇਲਾਕਿਆਂ 'ਚ ਇਹਨੂੰ ਕੁਛ ਹੋਰ ਕਹਿੰਦੇ ਨੇਗੇ ਤੇ ਕਈ ਇਲਾਕਿਆਂ 'ਚ ਲਗਾਉਂਦੇ ਹੀ ਨਹੀਂ, ਪਤਾ ਹੀ ਨਹੀਂ ਹੈਗਾ ਵੀ ਘਰੂੰਡੀ ਲਗਾਉਣੀ ਨਹੀਂ ਰਿਵਾਜ ਹੁੰਦਾ, ਅਲੱਗ-ਅਲੱਗ ਰਿਵਾਜ ਹੁੰਦਾ। ਪਰ ਇੱਧਰ ਸਾਡੇ ਵੱਲ ਰਿਵਾਜ ਹੈਗਾ, ਮੇਰੇ ਪੇਕੇ ਵੀ ਘਰੂੰਡੀ ਲਗਾਉਂਦੇ ਨੇ, ਹੁਣ ਹੁਣ ਤੱਕ ਵੀ ਮੰਮੀ ਘਰੂੰਡੀ ਲਗਾਉਂਦੇ ਨੇ ਤੇ ਇੱਥੇ ਵੀ ਅਸੀਂ ਘਰੂੰਡੀ ਲਗਾਉਂਦੇ ਹਾਂ। ਕਈ ਤਾਂ ਐਂ ਹੁੰਦਾ ਵੀ ਕੁਆਰੀਆਂ ਕੁੜੀਆਂ ਲਾਉਂਦੀਆਂ ਹੁੰਦੀਆਂ ਨੇ, ਕਈਆਂ ਨੂੰ ਕੋਈ ਵਹਿਮ ਨਹੀਂ ਹੁੰਦਾ, ਕੁਆਰੀ ਲਾਓ ਚਾਹੇ ਵਿਆਹੀ ਲਾਓ। ਤੇ ਇਸ ਵਾਰ ਚਲੋ ਸਾਡੇ ਭੂਆ ਜੀ ਆਏ ਹੋਏ ਸੀ, ਅਸੀਂ ਉਹਨਾਂ ਨੂੰ ਮੌਕਾ ਦਿੱਤਾ ਵੀ ਭੂਆ ਜੀ ਤੁਸੀਂ ਆਏ ਹੋਏ, ਤੁਸੀਂ ਵੀ ਇਸ ਘਰ ਦੀ ਧੀ ਹੋ, ਚਲੋ ਐਤਕੀ ਘਰੂੰਡੀ ਤੁਹਾਡੀ, ਤੁਸੀਂ ਲਗਾ ਲਓ ਘਰੂੰਡੀ। ਤੇ ਮੈਂ ਘਰੂੰਡੀ ਨੂੰ ਘਰੂੰਡੀ ਤੇ ਕੈਂਡਲਸ ਵਗੈਰਾ ਲਗਾ ਰਹੀ ਸੀਗੀ। ਮੈਂ ਕਿਹਾ ਚਲੋ ਕੈਂਡਲਸ ਲਗਾ ਦਈਏ ਤੇ ਮਿੱਠਾ ਰੱਖ ਲਈਏ, ਸ਼ਗਨ ਕਰੀਏ ਤੇ ਸ਼ੁਰੂ ਕਰੀਏ ਘਰੂੰਡੀ ਆਪਣੀ। ਉਸ ਤੋਂ ਬਾਅਦ ਫਿਰ ਦਿਵਾਲੀ ਸ਼ੁਰੂ ਕਰਾਂਗੇ ਨਾ। ਗੁਰਦੁਆਰੇ ਦੀਵੇ ਲਗਾਏ ਸੀ ਤੇ ਮੈਂ ਘਰੂੰਡੀ ਲਗਾ ਰਹੀ ਹਾਂ। ਤੇ ਉਸ ਤੋਂ ਬਾਅਦ ਤੁਸੀਂ ਅੱਗੇ ਦੀ ਵੀਡੀਓ ਦੇਖਿਓ, ਘਰੂੰਡੀ ਲਗਾਉਂਦੇ ਮੱਥਾ ਟੇਕਦੇ ਹੋਏ ਵੀ ਸਭ ਨੇ ਬਹੁਤ ਇੰਜੋਏ ਕੀਤਾ, ਬਹੁਤ ਫਨ ਕੀਤਾ, ਹਾਸੀ ਮਜ਼ਾਕ ਬਹੁਤ ਚੱਲਿਆ, ਬਹੁਤ ਹੀ ਮਜ਼ਾ ਆਇਆ। ਦਿਵਾਲੀ ਬਹੁਤ ਵਧੀਆ ਰਹੀ ਇਸ ਵਾਰੀ, ਕਾਫੀ ਪਟਾਕੇ ਵੀ ਚਲਾਏ, ਬਹੁਤ ਪਟਾਕੇ ਵੀ ਚਲਾਏ ਇਸ ਵਾਰ। ਨਹੀਂ ਤਾਂ ਫਿਰ ਕੱਲਿਆਂ ਦਾ ਨਾ ਮਨ ਹੀ ਨਹੀਂ ਕਰਦਾ ਹੁੰਦਾ ਪਟਾਕੇ ਚਲਾਉਣ ਨੂੰ, ਤੇ ਇਸ ਵਾਰ ਬਹੁਤ ਵਧੀਆ ਇੰਜੋਏ ਕੀਤਾ ਦਿਵਾਲੀ ਨੂੰ।
ਭਾਈ ਨੇੜੇ ਹੋਣਾ ਘੁੰਡੀ ਦੇ ਨੇੜੇ ਹੋਏ।
ਕੁਰਸੀ ਨਾਲ ਲਾ ਲਓ।
ਕਿੰਨੀ ਬਚਣਾ ਨਾ ਹੋਈ ਘੁੰਡੀ ਐ ਸਾਈਡ ਤੇ ਖੜ ਕੇ।
ਐ ਵੀ ਦੋ ਕੁ ਕਿੱਲਾ ਪਾ ਦੇ ਵਿੱਚ। ਹਾਂ।
ਘੁੰਡੀ ਪਾ ਦੇ।
ਤੇ ਖੇਡਣਾ ਪਾ ਦੇ, ਇੱਕ ਕਿੱਲਾ ਨਿਕਲਣੀ ਔਖੇ ਐ ਪਾ ਦੇ, ਚੱਲ ਬਸ ਵਿੱਚ।
ਚੱਲ ਕੇ ਚੱਲ ਬਸ ਹੁਣ ਤੂੰ ਯਾਰ।
ਲਓ। ਹਾਂ, ਤੁਸੀਂ ਠੀਕ ਹੈ।
ਇੱਕ ਮਾੜਾ ਜਿਹਾ ਇੱਧਰ ਫੋਟੋ ਵੀ ਖਿਚਾ ਲਿਓ। ਇੱਧਰ ਦੇਖਿਓ ਭੂਆ ਜੀ, ਇੱਧਰ ਦੇਖਿਓ।
ਹੋ ਗਈ।
ਬਾਹਲੀ ਵਾਲੀ ਦਇਆ ਰੱਖਿਓ, ਬਾਹਲੀ ਵਾਲੀ ਦਇਆ ਰੱਖਿਓ ਮਹਾ ਪਰਿਵਾਰ ਤੇ।
ਕਿ ਵਾਰੀ ਵਾਰੀ ਆਈ ਸਾਡੇ।
ਹਾਂ, ਇਹ ਤਾਂ ਹੈ।
ਵਾਹਿਗੁਰੂ, ਚਲੋ ਜੀ।
ਜਿਵੇਂ ਇਹ ਲక్ష్ਮੀਆਂ ਨੂੰ ਪੂਜਦੇ ਨੇ, ਵਾਹਿਗੁਰੂ ਕਿਰਪਾ ਕਰੇ ਉਹਨਾਂ ਤੇ।
ਤੇ ਕੋਈ ਮੂੰਹ ਤਾਂ ਮਿੱਠਾ ਕਰਵਾਇਆ ਤਾ।
ਚੱਲ ਕੋਈ ਨਹੀਂ।
ਅੱਜ ਮੂੰਹ ਮਿੱਠਾ, ਹਾਂ ਚਲੋ।
ਨਾ, ਮੈਂ ਕਰ ਲਿਆ, ਚੱਲ ਕੋਈ ਨਹੀਂ।
ਹਾਂ ਚਲੋ ਫਿਰ ਮਿੱਠਾ ਵੀ ਜ਼ਿਆਦਾ ਹੋ ਜੂ, ਮਿੱਠਾ ਵੀ ਜ਼ਿਆਦਾ ਹੋ ਜੂ।
ਜੋ ਟਾਈਮ ਸਮਾਰ ਕੇ।
ਕੋਈ ਨਹੀਂ, ਲੈ ਰਿਹਾ ਲੈ ਰਿਹਾ। ਹੋ ਗਈ, ਹੋ ਗਈ।
ਚਲੋ ਜੀ, ਤੁਸੀਂ ਵੀ ਠੀਕ ਹੋ।
ਅੱਜ ਨਜ਼ਾਰਾ ਆ ਗਿਆ।
ਹੈਂ?
ਅੱਜ ਤਾਂ ਨਜ਼ਾਰਾ ਆ ਗਿਆ।
ਕਰਤਾ ਤੁਸੀਂ ਨੇ।
ਮੈਂ ਦੀਵਾਨ ਨੂੰ ਗਿਣੀ ਜਾਂਦੀ ਹਾਂ।
ਬੱਚੇ ਨਹੀਂ ਹੁੰਦਾ।
ਦੀਵਾਨ ਨੂੰ ਗਿਣੀ ਜਾਂਦੀ ਹਾਂ। ਹਾਂ, ਸੱਚੀ ਗੱਲ ਹੈ।
ਤੁਸੀਂ ਇਕੱਠੇ ਹੋ ਜਾਣਾ ਹੁੰਦਾ ਨੇ।
ਅੱਛਾ।
ਭਾਈ, ਮੇਰੇ ਪੈਰੀਂ ਹੱਥ ਵੀ ਲਾਇਆ ਕਰੋ।
ਮੰਮੀ ਦਾ ਡਰਦੀ ਉੱਠ, ਮੰਮੀ ਦਾ ਡਰਦੀ ਉੱਠ। ਮੰਮੀ ਦੇਖ
ਤੇ ਫਿਰ ਤੂੰ ਵੀ ਦੇਖਿਆ ਹੁੰਦਾ।
ਆ ਨਹੀਂ।
ਕੋਈ ਪਹਿਲਾਂ ਤਾਂ ਦੇਖੋ ਹੀ ਨਹੀਂ।
ਤਾਂ ਦੇਵੀ ਬਣੀ ਬੈਠੀ ਆ, ਦੇਖੋ ਤਾਂ ਸਹੀ। ਮੈਂ
ਦੇਖ, ਲక్ష్ਮੀ ਮਾਤਾ ਬਹੁਤ ਦਿਆਲ।
ਮੈਂ ਨਹੀਂ ਨਹੀਂ, ਮੈਂ ਮੈਂ ਪਾਉਣਾ ਬੁੱਢਾ ਦੇ ਨਾਲ ਫੋਟੋ।
ਬਹੁਤ ਦਿਆਲ ਹੈ।
ਵੀ ਪਾ ਕੇ ਗਿਆ ਤੇਰਾ ਗਿੱਠ ਦਾ।
ਇੱਧਰ ਲਾ ਸਕਦਾ।
ਹਾਂ, ਨਹੀਂ ਮੈਂ
ਮੂੰਹ ਦਾ ਮੂੰਹ ਦਾ ਨਾ ਕਰਨਾ ਹੈ, ਮੂੰਹ ਨਾ ਕਰ।
ਹੋਰ ਕੁਛ ਬਣਿਆ।
ਪਿੱਛੇ ਕਰ ਮਾੜਾ, ਪਿੱਛੇ ਕਰ। ਆਏ ਆਏ, ਚੱਲ ਹੁਣ ਕਰ।
ਚਲੋ ਲక్ష్ਮੀ ਬਸ ਖਾ ਲਓ। ਲక్ష్ਮੀ ਮਾਤਾ ਜੀ ਬਹੁਤ ਉਹ ਕਰੇ।
ਪੈਰੀ ਹੱਥ ਲਾ।
ਹਾਂ, ਬਹੁਤ ਬਰਕਤਾਂ ਰੱਖੇ ਤੁਹਾਡੇ।
ਮੈਂ ਨਹੀਂ ਕੋਈ ਪਹਿਲਾਂ ਮੈਂ ਨਹੀਂ।
ਮੈਂ ਵੀ ਰਹਿ ਗਿਆ, ਮੈਂ ਵੀ ਰਹਿ ਗਿਆ, ਮੈਂ ਕੱਲਾ ਮੈਂ ਇੱਕ ਛੱਡਾਂ।
ਬਾਲੀਆਂ ਬਾਲੀਆਂ ਬਰਕਤਾਂ ਦੇਵੇ ਤੁਹਾਨੂੰ ਤਾਂ। ਹਾਂ, ਵਾਹਿਗੁਰੂ ਵਾਹਿਗੁਰੂ ਸਾਰੇ ਤੁਹਾਡੇ ਕਾਰਜ ਸਫਲ ਕਰੇ।
ਬਸ ਇਹ ਵੀ ਆਖਣਗੇ ਵੀ ਪਤਾ ਨਹੀਂ ਸਾਡੀ ਮਾਤਾ ਜੀ ਡਰਦੀ ਨਹੀਂ ਮਗਰੋਂ।
ਹਾਂ।
ਇੱਧਰ ਇੱਧਰ ਵੀਡੀਓ ਬਣਾ ਬਈ।
ਸਾਰੇ ਮਾਰ ਆਪਣਾ।
ਬਹਿ ਜਾ।
ਬੇਟਾ ਬੈਠਾ ਤੇਰਾ ਪਾਪਾ ਕੋਲ ਬੈਠ।
ਤੁਸੀਂ ਬੈਠ, ਮੈਂ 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 ਬਣਾ ਲੈਂਦਾ।
ਮੈਂ ਕੋਈ ਨੀ, ਮੈਂ ਬਣਾਉਣਾ, ਤੂੰ ਬੈਠ ਜਾ।
ਪਾਪਾ ਕੋਲ ਬਹਿ ਜਾ।
ਬਹਿ ਜਾ।
ਤੂੰ ਤਾਂ ਬਹਿ ਤੂੰ।
ਤੇ ਘਰੁੰਡੀ ਦਾ ਵਿਹਾਰ ਵੀ ਹੁਣ ਹੋ ਚੁੱਕਿਆ। ਤੇ ਉਸ ਤੋਂ ਬਾਅਦ ਅਸੀਂ ਕੀਤਾ ਡਿਨਰ। ਡਿਨਰ ਕਰਨ ਦੀ ਮੈਂ ਕੋਈ ਵੀਡੀਓ ਨਹੀਂ ਸ਼ੂਟ ਕੀਤੀ, ਕਿਉਂਕਿ ਮੈਂ ਆਪ ਖੁਦ ਕਿਚਨ 'ਚ ਬਿਜ਼ੀ ਹੋ ਜਾਂਦੀ ਹਾਂ ਨਾ, ਫਿਰ ਕੀ ਵੀਡੀਓ ਸ਼ੂਟ ਕਰੀਏ, ਵੀਡੀਓ ਵੱਲ ਭੱਜੀਏ ਕਿ ਆਪਣਾ ਖਾਣੇ ਦਾਣੇ ਦੀ ਤਿਆਰੀ ਕਰੀਏ, ਸਰਵ ਕਰੀਏ। ਤੇ ਇਸ ਕਰਕੇ ਜਿੰਨੇ ਕੁ ਮੈਂ ਕਲਿੱਪਸ ਸ਼ੂਟ ਕਰੀਆਂ ਵੀ ਦਿਵਾਲੀ ਵਾਲੇ ਦਿਨ, ਉਨੇ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰੀਆਂ। ਤੇ ਡਿਨਰ ਦੀ ਕੋਈ ਕਲਿੱਪ ਮੈਂ ਸ਼ੂਟ ਨਹੀਂ ਕਰੀ ਹੈਗੀ, ਹੋਈ ਨਹੀਂ ਪਾਈ, ਬਿਜ਼ੀ ਬਹੁਤ ਜ਼ਿਆਦਾ ਹੋ ਗਈ ਸੀ, ਫਿਰ ਖਾਣਾ ਬਣਾਉਣਾ ਵੀ ਤੇ ਸਰਵ ਵੀ ਕਰਨਾ। ਤੇ ਇਹ ਸੀ ਕੁਛ ਘਰੁੰਡੀ ਵਾਲੇ ਸੀਨ। ਸਾਰੀ ਫੈਮਿਲੀ, ਮੈਂ ਕਿਹਾ ਚਲੋ ਵੀਡੀਓ ਬਣਾ ਲਈਏ ਵੀ ਅੱਛਾ ਲੱਗਦਾ, ਇੱਕ ਯਾਦਗਾਰ ਜੀ ਹੋ ਜਾਂਦੀ ਆ। ਸੋਚਿਆ ਨਹੀਂ ਸੀ ਵੀ ਦੀਵਾਲੀ ਇਸ ਵਾਰ ਇੰਨੀ ਵਧੀਆ ਜਾਊਗੀ, ਭੂਆ ਜੀ ਹੋਰੀ ਆਉਣਗੇ, ਸਾਰੀ ਫੈਮਿਲੀ ਆਊਗੀ ਤੇ ਦੀਵਾਲੀ ਇਸ ਤਰ੍ਹਾਂ ਸੈਲੀਬ੍ਰੇਟ ਕਰਾਂਗੇ। ਬਹੁਤ ਜ਼ਿਆਦਾ ਇੰਜੋਏ ਕੀਤਾ, ਬਹੁਤ ਹੀ ਵਧੀਆ ਦੀਵਾਲੀ ਰਹੀ ਇਸ ਵਾਰੀ। ਤੇ ਉਸ ਤੋਂ ਬਾਅਦ ਖਾਣਾ ਖਾਣ ਤੋਂ ਬਾਅਦ, ਖਾਣੇ ਦਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਅਸੀਂ ਚਲੇ ਗਏ ਉੱਪਰ ਬਿਲਕੁਲ ਟੌਪ ਤੇ, ਤੇ ਉੱਥੇ ਚਲਾਏ ਬੱਚਿਆਂ ਨੇ ਪਟਾਕੇ। ਪਟਾਕੇ ਵੀ ਇਸ ਵਾਰ ਬਹੁਤ ਜ਼ਿਆਦਾ ਲਿਆਂਦੇ। ਅਦਰਵਾਈਜ਼ ਬੇਟਾ ਦਵਿੰਦਰ ਤਾਂ ਹੁਣ ਚਲਾਉਂਦੇ ਨਹੀਂ ਹੈਗੇ, ਪਹਿਲਾਂ ਦਵਿੰਦਰ ਬਹੁਤ ਚਲਾਉਂਦੇ ਸੀ ਤੇ ਹੁਣ ਬੇਟੇ ਦੀ ਵਾਰੀ ਹੈ ਚਲਾਉਣ ਦੀ, ਹੁਣ ਉਹ ਥੋੜੇ ਬਹੁਤੇ ਚਲਾਉਂਦਾ ਸੀ, ਪਰ ਇਸ ਵਾਰ ਦੀਵਾਲੀ ਤੇ ਨਾ ਫਿਰ ਭੂਆ ਜੀ ਦੇ ਬੇਟਾ ਆਏ, ਸਾਰੀ ਫੈਮਿਲੀ ਆਈ ਹੋਈ ਸੀ, ਉਸ ਕਰਕੇ ਦਵਿੰਦਰ ਨੇ ਫਿਰ ਕਾਫੀ ਪਟਾਕੇ ਲਿਆਂਦੇ ਤੇ ਬਹੁਤ ਪਟਾਕੇ ਚਲਾਏ ਬੱਚਿਆਂ ਨੇ, ਬਹੁਤ ਹੀ ਜ਼ਿਆਦਾ। ਉਸ ਤੋਂ ਬਾਅਦ ਨੀਚੇ ਵਿਹੜੇ ਜਾ ਕੇ ਚਲਾਏ, ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਸਾਰੀ ਫੈਮਿਲੀ ਅਸੀਂ ਉੱਪਰ ਸੀਗੇ, ਛੱਤ ਤੇ ਆਏ ਹੋਏ ਸੀਗੇ ਵੀ ਸਾਰੇ ਜਾਣੇ ਆਓ ਤੇ ਇੱਥੇ ਆ ਕੇ ਵੀ ਆਪਾਂ ਚਲੋ ਪਟਾਕੇ ਚਲਾਓ, ਦੇਖੋ, ਹਨਾ, ਮਜ਼ਾ ਕਰੋ, ਬਸ ਇਹੀ ਹੁੰਦਾ ਗਾ। ਬਹੁਤ ਜ਼ਿਆਦਾ ਇੰਜੋਏ ਕੀਤਾ। ਸੋ ਇੰਨੀ ਕੁ ਸੀ ਮੇਰੀ ਦੀਵਾਲੀ ਦੀ ਵੀਡੀਓ। ਹੋਪ ਸੋ ਤੁਹਾਨੂੰ ਅੱਛੀ ਲੱਗੀ ਹੋਊਗੀ। ਅੱਛੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਜਰੂਰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।